ਮੰਡ ਏਰੀਏ ਦਾ ਦੌਰਾ ਕੀਤਾ। ਜਿਹੜੀ ਆਖਰੀ ਪ੍ਰੋਬਲਮ ਹੈ, ਇਹ ਸਦੀਆਂ ਬੱਧੀ ਪ੍ਰੋਬਲਮ ਹੈ, ਲੇਕਿਨ ਸਰਕਾਰਾਂ ਨੇ ਇਹ ਦਿੱਕਤ ਨੂੰ ਨਜ਼ਰਅੰਦਾਜ਼ ਕੀਤਾ। ਇਹ ਜਿਹੜਾ ਪਾਣੀ ਆਇਆ, ਜੇ ਇਹੀ ਪਹਿਲਾਂ ਪੌਂਗ ਡੈਮ ਜਿਹੜਾ ਹੈਗਾ, ਜੇ ਹੌਲੀ ਹੌਲੀ ਉੱਥੋਂ ਪਾਣੀ ਪਹਿਲਾਂ ਛੱਡਦੇ ਰਹਿੰਦੇ ਭਾਖੜਾ ਤੇ ਪੌਂਗ, ਤੇ ਅੱਜ ਇਹ ਆ ਨੁਕਸਾਨ ਨਹੀਂ ਹੋਣਾ ਸੀ। ਕੋਈ ਬੰਦਾ ਵੀ ਉੱਥੇ ਗਿਆ ਸੀ, ਉਹਨੇ ਕਿਹਾ, "ਯਾਰ, ਇਹ ਛੱਡੋ, ਤੁਹਾਡੀਆਂ ਟਰਬਾਈਨਾਂ ਦੋ ਚੱਲ ਰਹੀਆਂ।" ਉਹ ਕਹਿੰਦੇ ਜੀ ਬਾਅਦ ਚ ਜੇ ਪਾਣੀ ਉੱਤੋਂ ਨਾ ਆਇਆ, ਉਹਨਾਂ ਨੂੰ ਇਹ ਸੀ ਕਿ ਮੀਂਹ ਨਾ ਪਿਆ ਤਾਂ ਸਾਡੇ ਕੋਲ ਪਾਣੀ ਨਾ ਘਟ ਜੇ। ਜੇ ਉਹ ਖਾਲੀ ਕੀਤੇ ਹੁੰਦੇ ਤਾਂ ਅੱਜ ਆ ਦਰਿਆ ਦੀ ਹਾਲਤ ਤੇ ਆ ਲੋਕਾਂ ਦੀਆਂ ਜ਼ਮੀਨਾਂ ਦਾ ਨੁਕਸਾਨ ਨਹੀਂ। ਰਹੀ ਗੱਲ ਜਿਹੜਾ ਇੱਥੇ ਧੁੱਸੀ ਬੰਨ੍ਹ ਨਵਾਂ ਜਿਹੜਾ ਸਰਵੇ ਕਰਾਇਆ ਹੋਇਆ ਹੈ ਸਿੱਕੀ ਸਾਹਿਬ, ਮੈਨੂੰ ਸਿੱਕੀ ਸਾਹਿਬ ਨੇ ਸੱਦਿਆ, ਉਹ ਸਰਵੇ ਨੂੰ ਸਿਰੇ ਚੜਾਉਣਾ, ਉਹਦੇ ਵਾਸਤੇ 96-97 ਕਿੱਲੇ ਜ਼ਮੀਨ ਅਕਵਾਇਰ ਕਰਨੀ, ਉਹ ਪੁਲ ਨੂੰ ਸੜਕ ਬਣਾਉਣ ਵਾਸਤੇ 33-35 ਕਰੋੜ ਰੁਪਏ ਦੀ ਲੋੜ ਹੈ, ਯਾਨੀ ਕਿ 350 ਕਰੋੜ ਰੁਪਏ ਦੇ ਲਗਭਗ ਦਾ ਇਹ ਕੰਮ ਹੈਗਾ। ਜੇ ਇਹ ਕੰਮ ਨੂੰ ਸਿਰੇ ਚੜਾਉਣਾ, ਫੇਰ ਦਰਿਆ ਨੂੰ ਪੁੱਟਣ ਦੀ ਲੋੜ ਹੈ। ਉਹ ਇੱਥੇ ਖੋਦਣ ਨੂੰ ਕਹਿੰਦੇ, ਸਾਨੂੰ ਉਹਨੂੰ ਸਫਾਈ ਕਰਨ ਦੀ ਲੋੜ ਹੈ, ਵੀ ਉਹਨੂੰ ਡੂੰਘਾ ਕਰਨ ਦੀ ਲੋੜ ਹੈ। ਹੁਣ ਜਿਹੜੀਆਂ ਜ਼ਮੀਨਾਂ ਹੈ, ਉਹ ਨੀਵੀਆਂ ਹੋ ਗਈਆਂ, ਦਰਿਆ ਉੱਚਾ ਹੋ ਗਿਆ। ਇਹਨਾਂ ਨੇ ਖਾਲਿਆ ਨਹੀਂ ਦਰਿਆ, ਇਸ ਕਰਕੇ ਉਹ ਜ਼ਮੀਨਾਂ 'ਚ ਚਲਿਆ ਜਾਂਦਾ। ਹੁਣ ਜਿਹੜੀਆਂ ਦਰਿਆ ਦੀ ਜ਼ਮੀਨ ਹੈ, ਉੱਥੇ ਤਾਂ ਫਸਲ ਹੈ, ਤੇ ਜਿਹੜੀ ਲੋਕਾਂ ਦੀ ਨਿੱਜੀ ਜ਼ਮੀਨ ਹੈ, ਉੱਥੇ ਪਾਣੀ ਤੁਰਿਆ ਫਿਰਦਾ ਹੈ। ਰੇਤ ਚੱਕਣ ਦੀ ਇਹਨਾਂ ਨੂੰ ਵਿਚਾਰਿਆਂ ਨੂੰ, ਜਦੋਂ ਕਣਕ ਬੀਜਣੀ ਹੈ ਤਾਂ ਰੇਤਾ ਨਹੀਂ ਚੱਕਣ ਦੇਣਾ ਚਾਹੀਦਾ। ਕਮ ਸੇ ਕਮ ਇਹੀ ਕਾਨੂੰਨ ਬਣਾ ਦੇਣ। ਸਰਕਾਰ ਹੋਰ ਨਹੀਂ ਕਰ ਸਕਦੀ ਵੀ ਆਪਦੀਆਂ ਜ਼ਮੀਨਾਂ 'ਚੋਂ ਰੇਤਾ ਚੱਕ ਕੇ ਇਹਨਾਂ ਨੂੰ ਵੇਚਣ ਦੀ ਇਜਾਜ਼ਤ ਦੇ ਦੇਣ। ਕਮ ਸੇ ਕਮ ਇਹਨਾਂ ਦਾ ਨੁਕਸਾਨ ਹੀ ਪੂਰਾ ਹੋ ਜੇ, ਤਿਲ ਫੁੱਲ ਭੇਟਾ। ਦੂਜੀ ਗੱਲ, ਇਹਦੀਆਂ ਜ਼ਮੀਨਾਂ ਤੇ ਕਿਉਂ ਰੋਕ ਲਾਈ ਵੀ ਹੈ? ਫਾਈਨਾਂਸ ਮਿਨਿਸਟਰ ਪੰਜਾਬ ਦਾ ਔਰ ਚੀਫ ਸੈਕਟਰੀ ਤੇ ਮੁੱਖ ਮੰਤਰੀ ਬੈਂਕਾਂ ਨਾਲ ਗੱਲ ਕਰੇ ਵੀ ਕਿਉਂ ਭਾਈ ਇਹਨਾਂ ਪਿੰਡਾਂ ਤੇ ਤੁਸੀਂ ਰੋਕ ਲਾਈ ਵੀ ਹੈ, ਵੀ ਇਹਨਾਂ ਦੇ ਲੋਨ ਨਹੀਂ ਦਿਓਗੇ, ਕੀ ਗੱਲ ਬਈ, ਇਹਨਾਂ ਦਾ ਕਸੂਰ ਕੀ ਹੈ? ਇੱਕ ਤਾਂ ਤੁਹਾਡਾ ਦਰਿਆ ਇਹਨਾਂ ਦੀਆਂ ਜ਼ਮੀਨਾਂ 'ਚ ਵਗਦਾ ਹੈ, ਦੂਜਾ ਇਹਨਾਂ ਤੇ ਰੋਕ ਲਾਤੀ ਵੀ ਹੁਣ ਤੁਸੀਂ ਲੋਨ ਵੀ ਨਹੀਂ ਲੈ ਸਕਦੇ। ਸੋ ਇਹ ਸਾਰੀਆਂ ਤਕਲੀਫਾਂ ਤੋਂ ਅੱਜ ਮੈਂ ਇੱਥੇ ਆਇਆ ਸੀ। ਸਿੱਕੀ ਸਾਹਿਬ ਦੇ ਨਾਲ ਵਾਕਫੀਅਤ ਮੈਨੂੰ ਕਾਫੀ ਹੋਈ ਹੈ। ਹਰੀਕੇ ਹੈੱਡ ਬੰਦ ਹੈ, ਉਹ ਉਹਦੇ ਦਰ ਚੱਕਦੇ ਨੇ, ਉਹ ਵੀ ਨਹੀਂ ਕੋਈ ਚੱਕਦਾ। ਕੋਈ ਆਪਦਾ ਜਿਹੜਾ ਆਪਦੇ ਇਲਾਕੇ ਵਾਲਾ, ਕੋਈ ਇੱਧਰ ਉੱਧਰ ਵਾਲਾ, ਉਹ ਉੱਥੇ ਕੰਮ ਕਰਾ ਲੈਂਦਾ ਮੰਤਰੀ। ਅਗਲਾ ਕਹਿੰਦਾ ਇਹ ਥੱਲੇ ਰਹਿਣ ਦਿਓ, ਮੇਰਾ ਇੱਧਰ ਨਾ ਹੋਵੇ। ਸੋ ਇਹਦੇ ਤੇ ਵਿਤਕਰਾ ਨਹੀਂ ਹੋਣਾ ਚਾਹੀਦਾ। ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਕੇਂਦਰ ਸਰਕਾਰ ਦਾ ਜਿਹੜਾ ਵਾਟਰ ਐਂਡ ਰਿਸੋਰਸ ਮਿਨਿਸਟਰ ਹੈ, ਮਿਸਟਰ ਯਾਦਵ, ਕੋਸ਼ਿਸ਼ ਕਰਕੇ ਮੈਂ ਉਹਨੂੰ 15-20 ਦਿਨਾਂ ਤੱਕ ਮੈਂ, ਸਿੱਕੀ ਸਾਹਿਬ, ਇਹਨਾਂ ਪਿੰਡਾਂ ਦੇ ਇੱਕ ਇੱਕ ਲੋਕ ਲੈ ਕੇ ਅਸੀਂ ਉਹਨੂੰ ਮਿਲਾਂਗੇ, ਤਾਂ ਜੋ ਉਹ ਇਹਦਾ ਹੱਲ ਕਰੇ ਕਿ ਦਰਿਆ ਉਹਦੇ ਅੰਡਰ ਆਉਂਦੇ ਹੈ। ਨਾਲ ਪੰਜਾਬ ਸਰਕਾਰ ਦੇ ਅਸੀਂ ਜਿਹੜਾ ਜਲ ਸਰੋਤ ਸੈਕਟਰੀ ਹੋਏਗਾ, ਪ੍ਰਿੰਸੀਪਲ ਸੈਕਟਰੀ, ਉਹਨੂੰ ਮਿਲਾਂਗੇ, ਚੀਫ ਸੈਕਟਰੀ ਨੂੰ ਮਿਲਣਾ ਪਿਆ ਉਹਨੂੰ ਮਿਲਾਂਗੇ, ਕਿਉਂਕਿ ਇਹ ਨਿੱਕਾ ਜਿਹਾ ਕੰਮ ਨਹੀਂਗਾ, 350 ਕਰੋੜ ਰੁਪਇਆ ਦੇਣਾ, ਇਹ ਆਮ ਬੰਦੇ ਦੇ ਵੱਸ ਦੀ ਗੱਲ ਨਹੀਂ। ਇਹ ਸਰਕਾਰ ਦਾ ਮੁੱਖ ਮੰਤਰੀ, ਸਰਕਾਰ ਦਾ ਮੰਤਰੀ ਤੇ ਕੇਂਦਰ ਮੰਤਰੀ ਦੇ ਸਕਦੇ।
ਮਾਨ ਸਾਹਿਬ ਦੇ ਕਾਰਜਕਾਲ ਨੂੰ ਕਿੱਦਾਂ ਦੇਖਦੇ ਜੋ?
ਇੱਥੇ ਵੇਖੀ ਜਾਂਦਾ, ਸਾਰੇ ਤਾਂ ਲੋਕ ਡੁੱਬ ਗਏ, ਅਜੇ ਕਾਰਜਕਾਲ ਮੈਨੂੰ ਪੁੱਛਦਾ।
ਉਹ ਤੇ ਕਹਿੰਦੇ ਜਿਹੜਾ ਮੈਨੂੰ ਇਹਨਾਂ ਨੇ ਹੈਲੀਕਾਪਟਰ ਦਿੱਤਾ, ਮੈਂ ਤੇ ਇਹਨਾਂ ਨੂੰ ਦੇ ਦਿੱਤਾ ਹੈ।
ਹੈਲੀਕਾਪਟਰ ਸਰਦਾਰ ਜੀ ਚਾਰ ਬੰਦੇ ਬਹਿੰਦੇ ਆ, ਚਾਰਾਂ ਬੰਦਿਆਂ ਦਾ ਵਜਨ ਉਹਦੇ 'ਚ ਬਹਿੰਦਾ। ਹੁਣ ਚਾਰਾਂ ਬੰਦਿਆਂ 'ਚ ਚਾਰ ਬੋਰੀਆਂ ਆ ਜਾਇਆ ਕਰਨੀਆਂ, ਕੁਆਂਟਲ ਕੁਆਂਟਲ ਦਾ ਬੰਦਾ ਹੁੰਦਾ, ਉਦੂੰ ਵੱਧ ਪਾਏਗਾ ਤਾਂ ਹੈਲੀਕਾਪਟਰ ਹੀ ਕ੍ਰੈਸ਼ ਹੋ ਜਾਊਗਾ। ਕਿਉਂ ਬੇਵਕੂਫ ਬਣਾਉਣਾ ਫਿਰਦਾ ਬਾਈ? ਹੈਲੀਕਾਪਟਰ ਦੀ ਲੋੜ ਹੀ ਨਹੀਂ। ਤੂੰ ਪਿੰਡਾਂ 'ਚ ਇੱਥੇ ਤਹਿਸੀਲਦਾਰ ਭੇਜ, ਕੈਂਪ ਲਾ, ਮੁਆਵਜ਼ਾ ਦੇ। ਆ ਜਿਹੜੇ ਗਰੀਬ ਕਾਮੇ ਜਿਨ੍ਹਾਂ ਨੂੰ ਵਿਚਾਰਿਆਂ ਦੀ ਦਿਹਾੜੀ ਟੁੱਟ ਗਈ, ਇਹਨਾਂ ਦੇ ਘਰੇ 500 ਰੁਪਇਆ ਪਹੁੰਚਾ। ਹੈਲੀਕਾਪਟਰ ਦੀ ਤਾਂ ਲੋੜ ਹੀ ਨਹੀਂ, ਓਨਾ ਤੇਲ ਫੂਕ ਦੇਗਾ। ਬੰਦੀਆਂ ਚਾਰ ਉਹਦੇ 'ਚ ਸਮਾਨ ਹੋਊਗਾ। ਕਿਹੜੀ ਇਹ ਤਾਂ ਜਾਣ ਕੇ ਉਹ ਪਿੰਡਾਂ ਵਾਲੇ ਜਿਹੜੇ ਕਈ ਹੁੰਦੇ ਆ, ਭੂੰਡ ਆਸ਼ਿਕ ਹੁੰਦੇ ਆ ਵੀ ਕਿਸੇ ਬੰਦੇ ਦੇ ਮਗਰ ਕਹਿੰਦੇ ਵੀ ਉਹ ਕਹਿਣਗੇ ਵੀ ਹੈਲੀਕਾਪਟਰ, ਮਾਨ ਸਾਹਿਬ ਨੇ ਵੇਖੋ ਵੀ ਹੈਲੀਕਾਪਟਰ ਇਸ ਕੰਮ ਤੇ ਲਾਤਾ। ਹੈਲੀਕਾਪਟਰ ਦੇ ਅੱਠ ਗੇੜੇ ਨਹੀਂ ਲੱਗਣੇ, ਤੂੰ RTI ਪਾ ਕੇ ਪੁੱਛ ਲਈਂ।
ਉਹ ਤੇ ਕਹਿੰਦੇ ਨੇ ਮੁਰਗੀ ਤੇ ਵੀ ਕਿੰਨਾ ਦੀ ਖਰਾਬਾ ਦੇ ਰਹੇ ਨੇ।
ਹਾਂ, ਪਿਛਲੀ ਵਾਰੀ ਦੇਤਾ, ਜਿੰਨੀਆਂ ਮੁਰਗੀਆਂ ਤੇ ਬੱਕਰੀਆਂ ਸੀ ਸਭ ਤੇ ਦਿੱਤਾ। ਮੇਰੇ ਮਾਨ ਸਾਹਿਬ ਦੀਆਂ ਕਿੱਕਲੀਆਂ ਤੇ ਮਾਨ ਸਾਹਿਬ ਦੇ ਇਹ ਮਸ਼ਕਰੇ, ਇਹਨਾਂ ਨੇ ਤਾਂ ਪੰਜਾਬ ਲੁੱਟ ਲਿਆ। ਤੇ ਹੁਣ ਤਾਂ ਹੀ ਤਾਂ ਆਹ ਹਾਲਾਤ ਹੈ ਮਿੱਤਰਾ। ਪਾਣੀ ਆ ਜਾਂਦਾ ਸੀ, ਪਰ ਸਰਕਾਰ ਆ ਜਾਂਦੀ ਸੀ ਨਾਲ ਦੀ ਨਾਲ। ਪਾਣੀ ਸਿੱਕੀ ਸਾਹਿਬ ਵੇਲੇ ਵੀ ਆਇਆ ਹੋਣਾ ਹੈ, 12,000 ਰੁਪਏ ਕਿੱਲੇ ਦਾ ਮਿਲਦਾ ਸੀ, ਹੁਣ 6000 ਨਹੀਂ ਕੋਈ ਦੇਣ ਲਈ ਤਿਆਰ।
ਮਜ਼ਦੂਰਾਂ ਨੇ ਆਪਣੀ ਮੰਗ ਰੱਖੀ ਹੈ ਕਿ ਜਿੱਥੇ ਕਿਸਾਨਾਂ ਨੂੰ
ਕਿ ਕਿਸਾਨਾਂ ਨੂੰ ਮੁਆਵਜ਼ਾ ਮਿਲਦਾ ਹੈ, ਪਰ ਮਜ਼ਦੂਰਾਂ ਨੂੰ
ਮੈਂ ਤਾਂ ਕਿਹਾ ਕਿ ਕਿਸਾਨ ਤੇ ਖੇਤ ਮਜ਼ਦੂਰ ਨੂੰ ਮੁਆਵਜ਼ਾ, ਜਿਨ੍ਹਾਂ ਦਾ ਚੁੱਲ੍ਹਾ ਨਹੀਂ ਚੱਲ ਰਿਹਾ, ਜਿੰਨੇ ਚਿਰ ਫਸਲ ਨਹੀਂ ਕੰਮ ਠੀਕ ਹੁੰਦਾ, ਦਿਹਾੜੀ ਨਹੀਂ ਮਿਲਦੀ, ਓਨਾ ਚਿਰ 1000 ਰੁਪਿਆ ਪਰਿਵਾਰ ਦੇ ਘਰੇ ਜਾਣਾ ਚਾਹੀਦਾ ਡੇਲੀ।
ਉਹ ਕਹਿੰਦੇ ਨੇ ਕਿ ਅਸੀਂ ਐਤਕੀਂ ਕੱਲੀ